ਅਗਲੀ ਖਬਰ ਅਸੀਂ ਲੈ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਕਿ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਪਿਛਲੇ ਦਿਨੀ ਉਹਨਾਂ ਨੂੰ ਕੈਬਨਿਟ ਰੈਂਕ ਤੋਂ ਸੇਵਾ ਮੁਕਤ ਕੀਤਾ ਗਿਆ ਸੀ ਅਤੇ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਤੋਂ ਬਾਅਦ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅੱਜ ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਣ ਲਈ ਆਇਆ ਹਾਂ ਅਤੇ ਇਹ ਗੁਰੂ ਜੀ ਦੀ ਕਿਰਪਾ ਹੈ ਕਿ ਮੈਂ ਐਮਐਲਏ ਬਣਿਆ ਹਾਂ ਅਤੇ ਸਾਢੇ ਤਿੰਨ ਸਾਲ ਮੈਂ ਪੰਜਾਬ ਕੈਬਨਿਟ ਦੇ ਵਿੱਚ ਮੰਤਰੀ ਵੀ ਰਿਹਾ ਹਾਂ ਅਤੇ ਪੰਜਾਬ ਦੇ ਲੋਕਾਂ ਦੀ ਹਮੇਸ਼ਾ ਸੇਵਾ ਦਾ ਮੈਨੂੰ ਮੌਕਾ ਮਿਲਿਆ ਹੈ ਅਤੇ ਅੱਜ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਨ ਲਈ ਆਇਆ ਹਾਂ ਅਤੇ ਅਗਲੇ ਮਿਸ਼ਨ ਲਈ ਮੈਂ ਆਸ਼ੀਰਵਾਦ
ਦੁਸ਼ਮਨ ਦੁਖ ਗਏ ਸਭ ਭਗੇ, ਦੁਸ਼ਮਨ ਦੁਖ ਗਏ ਸਭ ਭਗੇ, ਗਏ ਸਭ ਭਗੇ, ਗਏ ਸਭ ਭਗੇ, ਜਪ ਮਨ ਸ੍ਰੀ ਰਾਮ।
ਇੱਕ ਇਧਰ ਫੋਟੋ ਕਰਾ ਲਈ।
ਰਾਮ ਰਾਮ ਸਤ ਸਤ ਰਾਮ। ਸਤ ਰਾਮ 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 ਰਿਆ ਸਰਬ।
ਵਿਖੇ ਪਹੁੰਚੇ ਹੋ ਤੇ ਬੀਤੇ ਦਿਨ ਜਿਹੜਾ ਕਿ ਵਿਸਤਾਰ ਜਿਹੜਾ ਕੀਤਾ ਗਿਆ ਸੀ ਪੰਜਾਬ ਸਰਕਾਰ ਦੇ ਵੱਲੋਂ ਮੰਤਰੀ ਮੰਡਲ ਦਾ।
ਨਹੀਂ, ਅੱਜ ਗੁਰੂ ਰਾਮਦਾਸ ਜੀ ਦੇ ਘਰ ਦਰਬਾਰ ਸਾਹਿਬ ਮੱਥਾ ਟੇਕਣ ਆਏ। ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਅੱਜ ਤੋਂ ਤਿੰਨ ਸਾਲ ਪਹਿਲਾਂ ਮੈਨੂੰ ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਮੇਰੇ ਪਰਮ ਮਿੱਤਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਸੀ ਔਰ ਮੈਨੂੰ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਜਿੰਨਾ ਵੀ ਮੈਨੂੰ ਟਾਈਮ ਦਿੱਤਾ, ਬਹੁਤ ਵਧੀਆ ਸੇਵਾ ਕੀਤੀ ਹੈ। ਸੋ ਮੈਂ ਅੱਜ ਮਹਾਰਾਜ ਦਾ ਇਸ ਸ਼ੁਕਰਾਨਾ ਕਰਨ ਆਇਆ, ਧੰਨਵਾਦ ਕਰਨ ਆਇਆ ਕਿ ਤੂੰ ਤੇਰੀ ਕਿਰਪਾ ਦੇ ਨਾਲ ਹੀ ਇਹ ਸਾਰੇ ਮੌਕੇ ਪ੍ਰਾਪਤ ਹੋਏ ਔਰ ਹੁਣ ਮਤਲਬ ਅੱਗੇ ਵੀ ਪੰਜਾਬ ਦੀ ਸੇਵਾ ਕਰਦੇ ਰਹੀਏ, ਇਹ ਅਰਦਾਸ ਕਰਕੇ ਆਏ ਹਾਂ। ਜਿੰਨਾ ਚਿਰ ਤੱਕ ਪੰਜਾਬ ਰੰਗਲਾ ਪੰਜਾਬ ਨਹੀਂ ਬਣ ਜਾਂਦਾ, ਓਨਾ ਚਿਰ ਤੱਕ ਆਪਣੀ ਜੰਗ ਜਿਹੜੀ ਆ ਉਹ ਜਾਰੀ ਰਹੂਗੀ, ਕਿਉਂਕਿ ਅਸੀਂ ਅਹੁਦਿਆਂ ਲਈ ਨਹੀਂ ਆਏ, ਅਸੀਂ ਅਮਰੀਕਾ ਛੱਡ ਕੇ ਜਿਹੜਾ ਪੰਜਾਬ ਦੇ ਭਲੇ ਵਾਸਤੇ ਆਏ ਹਾਂ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਆਏ ਹਾਂ। ਉਹ ਜੰਗ ਜਿਹੜੀ ਸਾਡੀ ਜਾਰੀ ਆ, ਉਹ ਜਾਰੀ ਰਹੂਗੀ। ਇਸ ਕਰਕੇ ਅੱਜ ਗੁਰੂ ਰਾਮਦਾਸ ਜੀ ਦੇ ਘਰ ਅਰਦਾਸ ਕੀਤੀ।
ਤਾਂ ਕਿਹਾ ਜਾ ਰਿਹਾ ਸੀ ਕਿ ਪੰਜਾ- ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਮੰਤਰੀ ਨੂੰ ਕੈਬਨਿਟ ਦਾ ਅਹੁਦਾ ਮਿਲ ਸਕਦਾ ਹੈ, ਪਰ ਜ- ਤੁਹਾਡੇ ਤੋਂ ਵਾਪਸ ਲਿਆ ਗਿਆ, ਹੁਣ ਇੱਕ ਹੀ ਮੰਤਰੀ ਰਹਿ ਗਿਆ ਅੰਮ੍ਰਿਤਸਰ ਦੇ ਵਿੱਚ।
ਕੋਈ ਗੱਲ ਨਹੀਂ, ਆਪਾਂ ਐਮਐਲਏ ਹੈਗੇ ਆ, ਬੜੀਆਂ ਪਾਵਰਾਂ ਨੇ, ਕੋਈ ਗੱਲ ਨਹੀਂ। ਅੰਮ੍ਰਿਤਸਰ ਦੇ ਹਰ ਕੰਮ ਕਰਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ। ਅੰਮ੍ਰਿਤਸਰ ਜ਼ਿਲ੍ਹਾ ਸਾਡਾ ਸਾਰਾ ਜ਼ਿਲ੍ਹਾ, ਕੋਈ ਗੱਲ ਨਹੀਂ। ਸਮੇਂ-ਸਮੇਂ ਤੇ ਸਿਰ ਤੇ ਉੱਤੇ ਜਿਹੜੇ ਅਹੁਦੇ ਆ ਬਦਲਦੇ ਰਹਿੰਦੇ ਆ, ਹੋ ਸਕਦਾ ਕਿ ਹੋਰ ਸਾਥੀ ਨੂੰ ਅਹੁਦਾ ਮਿਲ ਜੇ, ਮੌਕਾ ਮਿਲ ਜੇ। ਸੋ ਅਸੀਂ ਜਿੰਨੇ ਵੀ ਆਏ, ਸਭ ਨੇ ਫੈਸਲਾ ਕੀਤਾ ਕਿ ਅਸੀਂ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦਾ, ਆਪਣੇ ਸ਼ਹਿਰ ਦਾ ਜਿੰਨਾ ਵੱਧ ਤੋਂ ਵੱਧ ਭਲਾ ਹੋਇਆ ਓਨਾ ਕਰਾਂਗੇ।